ਪੰਜਾਬ 'ਚ ਨਵੰਬਰ ਦੇ ਆਖਰੀ ਹਫ਼ਤੇ ਜਾਂ ਦਸੰਬਰ ਦੇ ਪਹਿਲੇ ਹਫ਼ਤੇ ਨਗਰਪਾਲਿਕਾ ਚੋਣਾਂ ਹੋਣ ਜਾ ਰਹੀਆਂ ਨੇ। ਸਾਰੀਆਂ ਹੀ ਪਾਰਟੀਆਂ ਇਸ ਤੇ ਤਿਆਰੀ ਕਰ ਰਹੀਆਂ ਨੇ। ਕਾਂਗਰਸ ਦੀ ਕੀ ਤਿਆਰੀ ਹੈ? ਕਾਂਗਰਸ ਇਸ ਤੇ ਮੀਟਿੰਗਾਂ ਕਰ ਰਹੀ ਹੈ ਕਿ ਕਾਂਗਰਸ ਦੇ ਸੀਨੀਅਰ ਲੀਡਰ ਤੇ ਸਾਬਕਾ ਮੁੱਖ ਮੰਤਰੀ ਪੰਜਾਬ Rajinder Kaur Bhattal ਸਾਡੇ ਨਾਲ ਨੇ। ਮੈਡਮ, ਕਾਂਗਰਸ ਪਾਰਟੀ ਨੇ ਮੀਟਿੰਗਾਂ ਕੀਤੀਆਂ ਨੇ, ਕੀ ਤਿਆਰੀਆਂ ਨੇ ਤੁਹਾਡੀਆਂ? ਕਦੋਂ ਤੋਂ ਤੁਸੀਂ ਕੰਪੇਨ 'ਚ ਜਾ ਰਹੇ ਹੋਗੇ?
ਦੇਖੋ, ਸਾਡੇ ਸਾਰਿਆਂ ਥਾਵਾਂ ਤੇ ਕਮੇਟੀਆਂ ਬਣੀਆਂ। ਹੁਣ ਜਿਹੜਾ ਪ੍ਰੋਸੈਸ ਹੈ, ਜੋ ਨਵੰਬਰ ਦੇ ਵਿੱਚ ਜਾਂ ਦਸੰਬਰ ਦੇ ਵਿੱਚ ਇਲੈਕਸ਼ਨ ਹੋਣੀ ਹੈ, ਪ੍ਰੋਸੈਸ ਜਿਹੜਾ ਇਸ ਲੈਵਲ ਦੇ ਉੱਪਰ ਹੈਗਾ, ਉਹ ਹੈਗਾ ਵਾਰਡਬੰਦੀ ਕਰਨ ਦਾ। ਸਾਨੂੰ ਇਸ ਥਾਂ ਤੋਂ ਹੀ ਜਿਹੜੀ ਐਕਟੀਵਿਟੀ ਸਰਕਾਰ ਦੀ ਹੈ, ਜੋ ਐਫਰਟਸ ਕਰ ਰਹੀਆਂ, ਉੱਥੋਂ ਅਸੀਂ ਸਾਫ਼ ਤੌਰ ਤੇ ਇੱਕ ਗੱਲ ਕਹਿ ਸਕਦੇ ਹਾਂ ਵੀ ਸਾਨੂੰ ਆਪਣੀ ਜਿੱਤ ਯਕੀਨੀ ਦਿਸਦੀ ਹੈ ਔਰ ਰੂਲਿੰਗ ਅਕਾਲੀ ਦਲ ਭਾਜਪਾ ਨੂੰ ਆਪਣੀ ਹਾਰ ਯਕੀਨੀ ਦਿਸਦੀ ਹੈ।
ਐਲੀਗੇਸ਼ਨ ਤੁਸੀਂ ਹਰ ਵਾਰ ਲਾਉਂਦੇ ਹੋ ਕਿ ਬੂਥ ਕੈਪਚਰਿੰਗ ਤੱਕ ਹੁੰਦੀ ਹੈ।
ਅਸੀਂ ਪਹਿਲੀ ਤਾਂ ਐਲੀਗੇਸ਼ਨ ਲਾਏ ਹੈਗੇ ਨੇ, ਜਿਹੜੀ ਫਸਟ ਪ੍ਰੋਸੈਸ ਹੈਗਾ ਜਿਹੜੀ ਵਾਰਡਬੰਦੀ ਕਰ ਰਿਹਾ ਉਸ ਤੇ ਚੋਣ ਕਮਿਸ਼ਨ ਨਾਲ ਵੀ ਮੈਂ ਗੱਲ ਕੀਤੀ ਹੈ ਔਰ ਮਹਿਕਮੇ ਦੇ ਮੈਂ ਪ੍ਰਿੰਸੀਪਲ ਸੈਕਟਰੀ ਨੂੰ ਵੀ ਲਿਖ ਕੇ ਭੇਜਿਆ। ਲੋਕ ਔਖੇ ਹੈ, ਲੋਕਾਂ ਨੇ ਪਾਰਲੀਮੈਂਟ 'ਚ ਵੀ ਟ੍ਰੇਲਰ ਦਿਖਾਇਆ ਹੈ, ਲੋਕਾਂ ਨੇ ਸਾਨੂੰ ਹੁਣ ਵੀ ਜਿਤਾਇਆ ਹੈ ਔਰ ਸਾਰੇ ਦੇਸ਼ ਵਿੱਚ ਮੁੜ ਕੇ ਕਾਂਗਰਸ ਪਾਰਟੀ ਨੂੰ ਵਾਲੇ ਪਾਸੇ ਨੂੰ ਝੁਕਾਅ ਹੋਇਆ ਹੈਗਾ। ਸਾਨੂੰ ਪੂਰਾ ਯਕੀਨ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਜੇ ਹੁੰਦੀ ਹੈ ਤਾਂ ਕਾਂਗਰਸ ਪਾਰਟੀ, ਚਾਹੇ ਇਸ ਹੈਗੀਆਂ ਮਿਊਨਿਸਪੈਲਿਟੀ ਦੀਆਂ ਇਲੈਕਸ਼ਨ ਹੈ, ਚਾਹੇ ਹੋਰ ਆਉਣ, ਕੋਈ ਵੀ ਆਉਣ, ਕਾਂਗਰਸ ਪਾਰਟੀ ਲੋਕ ਜਿਤਾਉਣਗੇ। ਔਰ ਦੋ ਹਜ਼ਾਰ ਸਤਾਰਾਂ ਚ ਬਾਕਾਇਦਾ ਹਾਲਾਤ ਦੱਸਦੇ ਆ ਕਿ ਵੱਜਦੇ ਬਾਜੇ ਕਾਂਗਰਸ ਪਾਰਟੀ ਸਰਕਾਰ ਹੋਣੀ ਹੈ। ਲੋਕਾਂ ਨੇ ਸਰਕਾਰ ਹੁਣ ਵੀ ਦਿੱਤੀ ਸੀ। ਸਾਥੋਂ ਸਾਡੀ ਪਾਰਟੀ ਦੀ ਲੀਡਰਸ਼ਿਪ ਤੋਂ, ਸਟੇਟ ਲੀਡਰਸ਼ਿਪ ਤੋਂ ਸਾਥੋਂ ਕੁਝ ਗਲਤੀਆਂ ਰਹੀਆਂ, ਕਮੀਆਂ ਰਹੀਆਂ, ਓਵਰ ਕੌਨਫੀਡੈਂਟ ਰਹੇ। ਆਈ ਵੀ ਸਰਕਾਰ ਅਸੀਂ ਘਰੋਂ ਮੋੜੀ ਹੈ।
ਜਿਸ ਤਰ੍ਹਾਂ ਦਾ ਆਰੋਪ ਕਾਂਗਰਸ ਲਾ ਰਹੀ ਹੈ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਆ, ਅਗਰ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ ਤਾਂ ਕਾਂਗਰਸ ਵੱਲੋਂ ਪ੍ਰੋਟੈਸਟ ਵੀ ਕੀਤੇ ਜਾਣਗੇ। Yadvinder Singh, A B P news, Chandigarh.